ਹਾਂਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? ਅੱਜ ਵਲੌਗ ਬਣਾਉਣਾ ਸਟਾਰਟ ਕਰਿਆ ਥੱਲੇ ਆ ਕੇ। ਮੋਟਰਸਾਈਕਲ ਆਪਾਂ ਨੇ ਸਟਾਰਟ ਕਰ ਰੱਖਿਆ ਤੇ 9 ਕੁ ਵਜੇ ਜਾਵਾਂਗੇ ਆਪਾਂ ਵੋਟ ਪਾਉਣ ਵਾਸਤੇ। ਅੱਜ ਵੋਟਾਂ ਦਾ ਦਿਨ ਹੈ, 1 ਜੂਨ, ਤੇ ਦਿਖਾਵਾਂਗੇ ਅੱਜ ਦਾ ਦਿਨ। ਤੇ ਅੱਜ ਮੋਟਰਸਾਈਕਲ ਦਾ ਵੀ ਕੰਮ ਜਿਹਾ ਕਰਾਉਣਾ ਥੋੜ੍ਹਾ ਜਿਹਾ, ਫਿਰ ਉਸ ਤੋਂ ਬਾਅਦ ਜਾਵਾਂਗੇ ਆਪਾਂ ਚੰਡੀਗੜ੍ਹ ਕੰਮ ਕਰਨ ਵਾਸਤੇ। ਚੱਲਦੇ ਹਾਂ, ਠੀਕ ਹੈ ਜੀ। ਹੁਣ ਜਾ ਰਹੇ ਹਾਂ ਸ਼ੋਰੂਮ 'ਤੇ, ਕਾਰਾਂ ਦਾ ਸ਼ੋਰੂਮ ਹੈ ਜਿਹੜਾ, ਉੱਥੇ ਚੱਲਦੇ ਹਾਂ। ਲਾਗੇ ਪੋਲਿੰਗ ਬੂਥ ਤੇ ਇੱਥੇ ਪੈਣੀਆਂ ਵੋਟਾਂ। ਐਤਕੀ ਤਾਂ ਪੂਰੇ ਸਜਾਏ ਹੋਏ ਆ, ਪਾਣੀ ਪੂਣੀ ਦਾ ਪ੍ਰਬੰਧ ਹੋ ਰਿਹਾ, ਸਾਰਾ ਕੁਛ। ਬਹੁਤ ਰਸ਼ ਵੀ ਹੈ ਇਸ ਤੇ। ਇੱਕ ਇਹ ਸੀਗੇ ਜੀ ਗੁਰਦੁਆਰਾ ਸਾਹਿਬ। ਆ ਗਏ ਜੀ ਆਪਾਂ ਸਰਬੀ ਮੋਟਰ ਤੇ। ਸੰਤ ਜੀ ਆਪਣੇ ਲੱਗ ਰਹੇ ਨੇ ਕਾਰਾਂ ਸਾਫ਼ ਕਰਨ। ਕਿਵੇਂ ਉਸਤਾਦ ਜੀ, ਕਿਵੇਂ ਹੋ?
ਠੀਕ ਹੈ ਜੀ।
ਤੁਹਾਡਾ ਚਿਹਰਾ ਨਹੀਂ ਸਾਫ਼ ਦਿੰਦਾ, ਗਲਤ ਗੱਲ ਹੋ ਗਈ ਜੀ। ਇਹ ਹੈ ਪੰਥਕ ਵੋਟ, ਹਨਾ? ਪੰਥਕ ਵੋਟ ਹੈ ਤੂੰ, ਪੰਥਕ ਵੋਟ ਹੈ ਤੂੰ। ਇਹ ਹੁਣ ਇਹਨੇ ਹੈੱਡਫੋਨ ਲਾ ਰੱਖੇ ਨੇ, ਤਾਂ ਕਰਕੇ ਨਹੀਂ ਸੁਣਦਾ। ਤੇ ਇਹ ਲੱਗ ਰਿਹਾ ਸਾਫ਼ ਸਫਾਈਆਂ ਕਰਨ, ਫਿਰ ਇਹ ਜਾਊਗਾ। ਫਿਰ ਅੱਧਾ ਪੌਣਾ ਘੰਟਾ ਡਿਊਟੀ ਮੇਰੀ ਹੈ, ਕਿਉਂਕਿ ਇਹਨਾਂ ਦਾ ਬੰਦਾ ਜਿਹੜਾ ਕੰਮ ਕਰਦਾ ਸੀ ਉਹ ਹਟ ਗਿਆ। ਤੇ ਅੱਧੇ ਪੌਣੇ ਘੰਟੇ ਬਾਅਦ ਫਿਰ ਇਹ ਲੰਘ ਜਾਊਗਾ। ਫਿਰ ਜਦੋਂ ਉਸ ਤੋਂ ਅੱਧੇ ਪੌਣੇ ਘੰਟੇ ਬਾਅਦ ਇਹਨਾਂ ਦਾ ਮੁਲਾਜ਼ਮ ਆ ਜਾਊਗਾ ਇੱਕ, ਫਿਰ ਆਪਾਂ ਚੱਲਾਂਗੇ ਘਰਾਂ ਨੂੰ। ਤੇ ਇਹ ਹੈ ਪੰਥਕ ਵੋਟ। ਹੁਣ ਤੁਸੀਂ ਦੱਸਣਾ ਵੀ ਪੰਥਕ, ਕਿਹੜੀ ਪੰਥਕ ਵੋਟ ਹੈ ਇਹ, ਠੀਕ ਹੈ ਜੀ। ਕਾਰਾਂ ਸਰਬੀ ਮੋਟਰਸ।
2000 years later.
ਆਪਾਂ ਪਾ ਤੀ ਆਪਣੀ ਵੋਟ। ਤੇ ਇਹ ਆ ਸਾਡੇ ਪਿੰਡ ਦਾ ਸਰਕਾਰੀ ਸਕੂਲ। ਤੇ ਵੋਟਾਂ ਪੈ ਰਹੀਆਂ ਨੇ, ਇੱਕ ਇੱਧਰ ਬੂਥ, ਇੱਕ ਇੱਧਰ ਹੈ। ਪਾਣੀ ਦਾ ਪ੍ਰਬੰਧ ਇੱਥੇ ਜਮ੍ਹਾਂ ਕਰਾਉਂਦੇ ਆ ਫੋਨ। ਫੋਨ ਜਮ੍ਹਾਂ ਕਰਾ ਕੇ ਗਏ ਸੀ, ਤਾਂ ਕਰਕੇ ਵੀਡੀਓ ਨਹੀਂ ਬਣਾਈ, ਨਹੀਂ ਤਾਂ ਤੁਹਾਨੂੰ ਦਿਖਾਉਂਦੇ ਵੀ ਵੋਟ ਕਿਹਨੂੰ ਪਾਈ ਹੈ। ਚਲੋ ਹੁਣ ਵੀ ਪਾਈ ਹੈ, ਜਿਹਨੂੰ ਪਾਈ ਹੈ ਬਾਅਦ ਚ ਦੱਸਾਂਗੇ, ਠੀਕ ਹੈ ਜੀ। ਉਹ ਬਾਪੂ ਆਉਂਦਾ ਸਾਡਾ ਪਿੱਛੇ। ਚੱਲਦੇ ਹਾਂ ਫਿਰ ਹੁਣ ਦੁਬਾਰਾ ਫਿਰ ਸੁਨਾਮ। ਆ ਗਏ ਜੀ ਅਸੀਂ ਵੋਟ ਪਾ ਕੇ। ਇੱਧਰ ਚੋਬਰ ਸਾਡਾ ਜੂੜਾ ਕਰਾ ਰਿਹਾ। ਥੱਕ ਗਏ ਹੈ ਨਾ ਮਾਤਾ?
ਮੇਰੀ ਮੰਮੀ ਨੂੰ ਮੇਰੇ ਭਾਪੇ ਨੇ ਥਕਾਤਾ ਮੋਟਰਸਾਈਕਲ ਤੇ ਬੈਠੇ ਬੈਠੇ ਨੇ, ਪਤਾ ਨਹੀਂ ਕਿਵੇਂ। ਹੈਰਾਨ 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 ਹੈਰਾਨ।
ਐ ਲੱਗੀ ਮਗਰਲੇ ਪਾਸੇ ਤੜਕੇ ਉਹ ਵਾਰ ਜਾਂਦਾ ਮੈਂ ਕਹੀ ਵੀ ਮਾੜਾ ਮੂੰਹ ਨੂੰ ਉਹ ਮੋੜ ਦੇ।
The next day.
ਲਓ ਜੀ, ਹੋ ਗਿਆ ਆਪਣਾ ਦੂਜਾ ਦਿਨ ਸਟਾਰਟ ਤੇ ਇਹ 'ਚ ਤੇਲ ਖਤਮ ਹੈ ਮੋਟਰਸਾਈਕਲ 'ਚ ਬਿਲਕੁਲ ਹੀ, ਤੇ ਆਪਾਂ ਤੇਲ ਲੈ ਕੇ ਆਉਣਾ ਹੁਣ, ਫਿਰ ਤੇਲ ਪਾਉਣਾ, ਫਿਰ ਚਲਾਉਣਾ ਇਹਨੂੰ, ਕਿਉਂਕਿ ਕੱਲ੍ਹ ਦੂਜਾ ਮੋਟਰਸਾਈਕਲ ਤਾਂ ਆਪਾਂ ਨੇ ਦਿੱਤਾ ਸੀ ਕੰਮ ਕਰਨ ਵਾਸਤੇ, ਤੁਹਾਨੂੰ ਦਿਖਾ ਨਹੀਂ ਸਕੇ ਹੈ ਨਾ, ਕਿਉਂਕਿ ਗਰਮੀ ਬਹੁਤ ਸੀਗੀ ਔਰ ਵੋਟਾਂ ਪੈ ਰਹੀਆਂ ਸੀ। ਉਹ ਕਹਿੰਦੇ ਖੜਾ ਜਾਓ, ਖੋਲ ਖੂਲ ਤਾਂ ਦਿੱਤਾ ਉਹਨਾਂ ਨੇ, ਬਾਅਦ 'ਚ ਦੇਖ ਕੇ ਆਇਆ ਸੀ ਮੈਂ ਤੇ ਉਹਦੀ ਵੀਡੀਓ ਨਹੀਂ ਬਣਾਈ ਗਈ ਮੇਰੇ ਤੋਂ। ਹੁਣ ਚੱਲਦੇ ਹਾਂ ਆਪਾਂ ਗੱਡੀ ਦੇ ਲਾਈਨਾਂ ਦੇ ਬਾਹਰ। ਚਲੋ ਜੀ, ਆਪਾਂ ਹੁਣ ਚੱਲਦੇ ਹਾਂ ਫਿਰ ਗੱਡੀਆਂ ਦੇ ਸ਼ੋਰੂਮ, ਜਿਹਦਾ ਮਸਾਂ ਤੇਲ ਤੂਲ ਪਾ ਕੇ ਬਹੁਤ ਮੁਸ਼ਕਲ ਨਾਲ ਸਟਾਰਟ ਕੀਤਾ, ਤੇ ਕਿਉਂਕਿ ਇਹਨੂੰ ਖੜ੍ਹੇ ਨੂੰ 3-4 ਮਹੀਨੇ ਹੋ ਗਏ ਸੀਗੇ ਲਗਾਤਾਰ। ਇਹ ਮੇਰਾ ਜੱਦੀ ਮੋਟਰਸਾਈਕਲ ਹੈ, ਮਤਲਬ ਇਹਦਾ ਨੰਬਰ ਪਲੇਟ ਤਾਂ ਵਿਚਾਰੇ ਦੇ ਉਹ ਟਾਈਮ ਜਿਹਾ ਹੋ ਗਿਆ ਸੀਗਾ, ਤਾਂ ਕਰਕੇ ਨਹੀਂ ਲੱਗੀ। ਤੇ ਹੁਣ ਚੱਲਦੇ ਹਾਂ ਆਪਾਂ ਸ਼ੋਰੂਮ, ਉੱਥੋਂ ਜਾ ਕੇ ਆਉਣਾ ਕਿਤੇ ਤੇ ਫਿਰ ਮਿਲਦੇ ਹਾਂ।
A few moments later.
ਲੋ ਵੀ ਆਪਾਂ ਆ ਗਏ ਤੇ ਬੰਦਾ ਆਪਣਾ ਵਗ ਗਿਆ ਘਰ ਨੂੰ, ਨਹਾ ਧੋ ਕੇ ਆਊਗਾ, ਤੇ ਦੂਜਾ ਆਊਗਾ ਜਿਹੜਾ ਮਾਲਕ ਸ਼ੋਰੂਮ, ਉਹ ਲਹਿਰੇ ਤੋਂ ਆਉਂਦਾ ਗੱਡੀ ਲੈ ਕੇ। ਤੇ ਨਜ਼ਾਰੇ ਬੰਨੇ ਹੋਏ ਨੇ, ਸਾਫ ਸਫਾਈ ਬਿਲਕੁਲ ਓਕੇ ਮੁਕੰਮਲ। ਆਪਾਂ ਨੂੰ ਲੱਗੀ ਸੀ ਭੁੱਖ, ਹੁਣ ਆ ਗਏ ਨਾਨ ਵਾਲੇ ਭਾਈ ਕੋਲੇ, 2 ਪਲੇਟਾਂ 4 ਨਾਨ ਪੈਕ ਕਰਾ ਕੇ ਚੱਲਦੇ ਹਾਂ ਸ਼ੋਰੂਮ 'ਚ, ਖਾਵਾਂਗੇ ਉੱਥੇ। ਘੈਂਟ ਬਣਾਉਂਦਾ ਇਹ ਬੰਦਾ, ਪਹਿਲੀ ਵਾਰ ਖਾ ਰਿਹਾ ਮੈਂ, ਨਹੀਂ ਤਾਂ ਪੰਜਾਬੀ ਬੰਦੇ ਦੀ ਖਾਂਦੇ ਆਪਾਂ ਸਾਰੇ। ਪੈਕ ਕਰਾ ਕੇ ਚੱਲਦੇ ਹਾਂ ਫਿਰ।
A few moments later.
ਲਓ ਜੀ, ਅੱਜ ਆ ਸਾਡੇ ਪ੍ਰਧਾਨ ਮੰਤਰੀ ਦਾ Birthday ਤਕਦੀਰ ਦਾ, ਤੇ ਪੋਸਟ ਵੀ ਦੇਖੀ ਹੋਣੀ ਤੁਸੀਂ। ਹੁਣ ਆਪਾਂ ਕੱਟਾਂਗੇ ਕੇਕ, ਬਾਕੀ ਤੁਹਾਨੂੰ ਦਿਖਾਉਂਦੇ ਹਾਂ। ਚਲੋ, ਸ਼ਾਮ ਦਾ ਵੇਲਾ ਹੈ, 8 ਵੱਜ ਰਹੇ ਨੇ।
ਫੂਕ ਨਹੀਂ ਮਾਰਨੀ ਜੰਮੀ, ਇੱਥੋਂ ਐ ਕਰਕੇ ਐ ਕੱਟਣਾ, ਓਕੇ?
ਰੰਬ ਬੰਦ ਕਰ ਪੁੱਤ ਮਾੜਾ ਜਿਹਾ, ਪਾਊਚ ਕਰ ਲੈ, ਪਾਊਚ ਕਰ ਲੈ, ਬੰਦ ਕਾਹਤੋਂ ਕਰਦਾ ਹੈ?
ਇੱਥੇ ਬੈਠ ਤੂੰ, ਇੱਥੇ ਬੈਠ, ਇੱਥੇ ਬੈਠ। ਹਾਂ, ਆਏ ਨਹੀਂ, ਲੱਤਾਂ ਥੱਲੇ ਕਰ। ਆਹ ਹਾਂ, ਇੱਕ ਵਜਾ ਦੇ।
ਉਧਰ ਤੇ ਦੇ। ਹਾਂ, ਇੱਕ ਵਜਾ ਦੇ, ਇੱਕ ਇੱਕ ਇੱਕ।
ਹਾਂ, ਖਾ ਲਿਆ ਬਈ, ਖਾ ਲਿਆ ਜੀ। ਵੀਰੇ ਨੂੰ ਖਵਾ ਦੇ ਥੋੜਾ ਜਿਹਾ। ਕੁਛ ਨਹੀਂ ਹੁੰਦਾ ਪੁੱਤ, ਕੁਛ ਨਹੀਂ ਹੁੰਦਾ, ਇਹ ਨਹੀਂ ਮੰਨਦਾ। ਰਾਤ ਦੇ ਪੈਰ ਪਰ ਦਾਦੀ ਨੂੰ ਖਵਾ ਦੇ। ਚਲੋ ਜੀ, ਲਓ ਜੀ, ਥੋੜਾ ਜਿਹਾ ਖਾ ਲਓ। ਲੈ ਫਿਰ ਦੇਖ ਲੈ, ਡੈਡੀ ਨਹੀਂ ਬਣਨਾ ਫਿਰ ਮੈਂ। ਚਲੋ ਜੀ, ਲਓ ਜੀ, ਕੇਕ ਕੂਕ ਖਾ ਕੇ ਬੰਦਾ ਲੱਗ ਗਿਆ ਕੂਲਰ 'ਚ ਭਰਨਾ। Birthday ਬੁਆਏ ਛਾਲਾਂ ਮਾਰਨ ਲੱਗ ਰਿਹਾ, ਮਾਤਾ ਬਣ ਗਈ ਫੋਨ ਤੇ। ਤੇ ਆਪਾਂ ਕਰਦੇ ਹਾਂ ਵਲੌਗ ਨੂੰ ਐਂਡ। ਤੇ ਕਮੈਂਟ, ਸ਼ੇਅਰ, ਲਾਈਕ ਜ਼ਰੂਰ ਕਰ ਦਿਆ ਕਰੋ ਹਨਾ, ਸ਼ੇਅਰ ਵੀ ਕਰ ਦਿਆ ਕਰੋ ਤਾਂ ਕਿ ਹੋਰਾਂ ਤੱਕ ਵੀ ਵੀਡੀਓ ਪਹੁੰਚੇ। ਔਰ 10 ਕੁ ਦਿਨਾਂ ਤੱਕ ਜਾਂ ਅਗਲੇ ਵਲੌਗ ਜਾਂ ਦੋ ਵਲੌਗ ਬਾਅਦ ਫਿਰ ਨਾ ਆਪਾਂ ਇੱਕ ਗਿਵ ਕਰਾਂਗੇ, ਉਹਦੇ 'ਚ ਇੱਕ ਫੋਨ ਗਿਫਟ ਕਰਾਂਗੇ। ਬਾਕੀ ਤੁਸੀਂ ਦੇਖਦੇ ਰਹੋ ਵੀ ਦੂਜੇ ਜਾਂ ਤੀਜੇ ਵਲੌਗ 'ਚ ਹੁੰਦਾ ਆਪਾਂ ਕਰਾਂਗੇ, ਫੋਨ ਗਿਫਟ ਕਰਾਂਗੇ। ਜਿਹੜਾ ਬੰਦਾ ਸ਼ੇਅਰ ਤੇ ਕਮੈਂਟ, ਲਾਈਕ ਵੱਧ ਕਰਿਆ ਕਰੂਗਾ, ਜਿਹੜਾ ਸ਼ੇਅਰ ਜ਼ਿਆਦਾ ਕਰਿਆ ਕਰੂ, ਸਬਸਕ੍ਰਾਈਬ ਕਰਾਊਗਾ ਜ਼ਿਆਦਾ, ਮਤਲਬ ਉਹ ਇੱਕ ਪੂਰੀ ਬਣਾ ਕੇ ਫੇਰ ਦੇਖਾਂਗੇ। ਠੀਕ ਹੈ ਜੀ, ਫਿਰ ਮਿਲਦੇ ਹਾਂ ਅਗਲੇ ਵਲੌਗ 'ਚ।